ਫੜ ਲਓ ਗੁਰਵਰ, ਫੜ, ਫੜ ਚਾਚੂ ਨੂੰ। ਫੜ ਲਓ, ਫੜ ਲਓ, ਫੜ ਲਓ।
ਦੌੜ ਕੇ, ਦੌੜ ਕੇ, ਦੌੜ ਕੇ, ਦੌੜ।
ਦੌੜ ਕੇ, ਦੌੜ ਕੇ ਫੜੋ।
ਓਏ, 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 ਓਏ। ਉਹਦੇ ਪੈਰ ਹੀ ਪੁੱਠੇ ਹੋ ਗਏ।
ਫੜੋ, ਫੜੋ। ਆਇਆ ਫਤਿਹ ਥੱਕ ਗਿਆ। ਗੁਰਵਰ, ਕੀ ਹੋਇਆ ਵਾ? ਗੁਰਵਰ, ਗੁਰਵਰ, ਕੀ ਹੋਇਆ ਏ? ਬੜੀ ਦੂਰੋਂ ਘੁੰਮ ਕੇ ਆਈ ਦੀਦੀ, ਦੂਰੋਂ ਘੁੰਮ ਕੇ ਆਈ ਆ।
ਕਿਆ ਬਾਤਾਂ, ਕਿਆ ਬਾਤਾਂ।
ਗੁਰਵਰ, ਫੜ, ਫੜ, ਫੜ। ਗੁਰਵਰ ਨੂੰ ਫੜਨ ਦਾ ਪਤਾ ਨਹੀਂ ਲੱਗਦਾ, ਫਤਿਹ ਵਾਂਗੂ ਓਦਾਂ ਭੱਜਣ ਡਿਆ ਵਾ।
ਉਹ ਅਜੇ ਨੀਂਦ 'ਚ ਹੀ ਅੱਧਾ।
ਫੜ ਲੈ, ਫੜ ਲੈ, ਫੜ ਲੈ ਗੁਰਵਰ।
ਬਸ ਓਏ।
ਉਹ ਪਾਣੀ ਕਿੱਥੋਂ ਆ ਗਿਆ?
ਗੁਰਵਰ, ਫੜ ਲੈ।
ਸੁਸੂ ਪੈਪੀ ਕਰਕੇ ਗਈ।
ਕੌਣ?
ਹਲੋ।
ਫੜ ਲੈ।
ਨਿਕਲ ਗਿਆ ਕਿਸੇ ਦਾ।
ਗੁਰਵਰ ਨੂੰ।
ਪੈਪੀ ਕਰਕੇ ਗਈ।
ਕਿਹਦਾ?
ਚਾਬੀ ਦਾ ਨਿਕਲਿਆ ਹੋਣਾ, ਉਹਨਾਂ ਨੂੰ ਤਾਂ ਡਾਇਪਰ ਲੱਗੇ।
ਹੋ ਸਕਦਾ।
ਫਤਿਹ ਨੂੰ ਨਹੀਂ ਲੱਗਾ ਹੋਣਾ ਮਗਰ।
ਫਤਿਹ ਨਹੀਂ ਵਿੱਚ ਕਰਦਾ, ਫਤਿਹ ਬਾਹਰੇ ਕਰਦਾ ਵਾ। ਬਸ।
ਬਸ ਥੱਕ ਗਏ ਹੋ?
ਖੇਡ ਲਿਆ?
ਹਾਂ, ਚਾਰਜ ਲਾ ਗਿਆ।
ਖੇਡ ਲਿਆ?
ਵੇਖ ਲਈ ਵੀ ਚਾਰਜ ਲਾ ਗਿਆ।
ਸਾਹ ਚੜ੍ਹ ਗਿਆ।
ਆਹ ਮਿਲਖੇ ਸਿੰਘ ਨੂੰ, ਸਹੀ ਗੱਲ।
ਸੋਨੂ ਵੀਰ ਨੇ ਕੋਈ ਗੱਲ ਕਰਨੀ ਵੱਲੀ ਜੀ।
ਆਹੋ, ਕਰਨੀ।
ਸਿੰਘ ਨੂੰ ਸਾਹ ਚੜ੍ਹ ਗਿਆ ਲੈ।
ਆ ਦੋ ਫੜੇ ਸੀ, ਇੱਕ ਆ ਵੱਡਾ ਉਸਤਾਦ, ਆ ਉਧਰ ਉਹ ਛੋਟਾ ਉਸਤਾਦ। ਉਸਤਾਦ, ਇੱਧਰ ਵੇ। ਉਸਤਾਦ, ਇੱਧਰ ਕਰ ਦੇ।
ਜਿੱਥੇ ਸਮਰੀਨ ਨੂੰ ਆਡੀਸ਼ਨ ਤੇ ਲੈ ਕੇ ਗਏ ਨਾ, ਉੱਥੇ ਜਿੰਨੂੰ ਨਹੀਂ ਉਹਨੂੰ ਕਰਦੇ ਬਾਏ ਬਾਏ।
ਹਾਂ। ਇਹ ਭਾਵੇਂ ਇਹਨੂੰ ਸਿਲੈਕਟ ਕਰ ਲੈਂਦੇ। ਹੈਂ?
ਕਿੱਥੇ ਅਡੀਸ਼ਨ? ਅਡੀਸ਼ਨ ਕਿ ਫੰਕਸ਼ਨ?
ਅਡੀਸ਼ਨ ਹੀ।
ਢਿੱਲਾ ਜਿਹਾ।
ਕਾਹਦੇ ਲਈ?
ਕੌਣ?
ਡੀਡੀ ਪੰਜਾਬੀ ਵਾਸਤੇ।
ਆ ਤੇ ਸਿਲੈਕਟ ਹੋ ਗਈ।
ਪਤਾ ਨਹੀਂ ਨੀਂਦ ਨਹੀਂ ਪੂਰੀ ਹੋਈ।
ਹਜੇ 2 ਦਿਨ ਬਾਅਦ ਕਹਿੰਦੇ ਰਿਜ਼ਲਟ ਕੱਢਾਂਗੇ ਹਜੇ ਤੇ।
ਆਹ ਸਾਡੀ ਕੁੜੀ ਬੈਠੀ ਆ ਇੱਧਰ ਆਪਣੇ ਡਰਾਇੰਗ ਰੂਮ 'ਚ। ਮੈਨੂੰ ਲੱਗਦਾ ਸਮਰੀਤ ਗੁੱਸੇ ਹੋਈ ਆ। ਹੈਂ? ਸੱਚੀ? ਕਿਹੜੀ ਗੱਲੋਂ? ਦੱਸ ਕਿਉਂ? ਗੱਲ ਹੋਈ ਕੋਈ? ਹੈਂ? ਕੌਣ ਤੰਗ ਕਰਦਾ? ਮੈਂ? ਮੈਂ ਤੰਗ ਕਰਨ ਜੋਗਾ ਹੀ ਨਹੀਂ ਤੈਨੂੰ। ਤੂੰ ਤੇ ਬਹੁਤ ਫੇਮਸ ਸਟਾਰ ਆ, ਤਾਂ ਕਰਕੇ ਤੈਨੂੰ ਤੰਗ ਕਿਉਂ ਕਰਨਾ? ਹਾਂ, ਤੈਨੂੰ ਤੰਗ ਕਰਕੇ ਮਰਨਾ। ਕਹਿੰਦੀ ਤੂੰ, ਮੈਂ ਤਾਂ ਕਰਕੇ ਰੁੱਸ ਕੇ ਬੈਠੀ, ਤੂੰ ਤੰਗ ਕਰਦਾ। ਮੈਂ ਤੈਨੂੰ ਮਰਨਾ ਵਾ, ਤੂੰ ਤੇ ਸਟਾਰ ਆ ਤੇ ਤੈਨੂੰ ਤੰਗ ਕਰਕੇ ਤੇ ਬਾਅਦ ਚ। ਨਹੀਂ, ਨਹੀਂ, ਸਾਡੀ ਕੁੜੀ ਸਟਾਰ ਆ ਇਹ। ਤੇ ਸਮਰੀਤ ਅੱਜ ਇੱਕ ਸ਼ੋਅ ਕਰਕੇ ਆਈ ਆ, ਹੋਸਟ। ਇਹ ਕੀ ਕਰਕੇ, ਕੀ ਪਾਰਟੀ, ਕੀ ਕਹਿੰਦੇ? ਅਡੀਸ਼ਨ ਦੇ ਕੇ ਆਈ, ਹਾਂ, ਅਡੀਸ਼ਨ ਦੇ ਕੇ ਆਈ ਆ।
ਇੱਕ ਮਿੰਟ, ਮੈਂ ਉਹਦੇ ਤੋਂ ਪੜ੍ਹ ਕੇ ਨਾ।
ਤੇ ਔਰ ਤੋਂ ਬਾਅਦ ਚ ਸਮਰੀਤ ਕੀ ਹੋਣਾ? ਅਡੀਸ਼ਨ ਤੋਂ ਬਾਅਦ ਚ ਸਿਲੈਕਟ ਹੋ ਗਈ ਆ ਮਤਲਬ?
ਅਜੇ ਨਹੀਂ ਹੋਈ ਆ, 2 ਦਿਨ ਬਾਅਦ ਰਿਜ਼ਲਟ ਮਿਲਣਾ।
ਅੱਛਾ, 2 ਦਿਨ ਬਾਅਦ ਚ ਰਿਜ਼ਲਟ ਮਿਲਣਾ, ਉਸ ਤੋਂ ਬਾਅਦ ਚ?
ਫਿਰ ਟੀਵੀ ਤੇ ਆਉਣਾ।
ਫਿਰ ਟੀਵੀ ਤੇ ਆਉਣਾ ਵਾ ਤੇ ਤਿਆਰੀਆਂ ਚੱਲਣ ਡਈਆਂ ਵਾ। ਵੇਖਿਓ, ਆਹ ਵੇਖੋ ਤੇ ਤੇ ਅੱਛਾ, ਆਹ ਵਾ ਜੁੱਤੀ ਕਿੰਨੀ ਸੋਹਣੀ।
ਮੈਂ ਕਿਤਨਾ
ਪਾ ਨੀ ਸਾਰੇ ਇਦਾਂ ਖਲੋ, ਚੁੰਨੀ ਵੀ ਲੈ। ਤੇ ਤੁਹਾਨੂੰ ਦਿਖਾਲਦਾ ਵਾਂ ਕਾਹਦੇ ਤੇ ਆਉਣਾ। ਸੈਂਟ ਫਰਾਂਸਿਸ ਸਕੂਲ ਦੇ ਵੱਲੋਂ ਇਹਨੇ, ਓਕੇ, ਹਾਂ, ਟੈਲੈਂਟ ਕਾ ਮਹਾਸੰਗਰਾਮ, ਕਿਸਮੇਂ ਕਿਤਨਾ ਹੈ ਦਮ, ਠੀਕ ਆ। ਉਹਦੇ ਜੇਤੂ ਜਿੱਤਣ ਵਾਲੇ ਨੂੰ 5 ਲੱਖ ਦਾ ਜਿਹੜਾ ਵਾ ਉਹ, 5 lakh and work in short movie, ਇੱਕ ਸ਼ਾਰਟ ਮੂਵੀ ਦੇ ਵਿੱਚ ਉਹਨੂੰ ਜਿਹੜਾ ਵਾ ਰੋਲ ਮਿਲਣਾ ਵਾ ਤੇ 5 ਲੱਖ ਦਾ ਇਨਾਮ ਮਿਲਣਾ ਵਾ। ਤੇ ਇਹਨੂੰ ਜਿਹੜਾ ਸਪਾਂਸਰ ਕੀਤਾ ਵਾ, ਕਿੰਨਿਆਂ ਨੇ ਕੀਤਾ ਆ? ਸਾਰੇ ਸਪਾਂਸਰ ਆ ਇਹਦੇ। ਠੀਕ ਆ।
ਏਦਾਂ ਮੈਂ ਤਾਂ ਦੱਸਦੀ ਪੜ੍ਹ ਕੇ, ਡਾਂਸ, ਸਿੰਗਿੰਗ, ਐਕਟਿੰਗ, ਮਾਡਲਿੰਗ।
ਹਾਂ। ਨਹੀਂ, ਇਹ ਤੇ ਹੈ ਆ, ਸੌਰੀ, ਓਕੇ, ਇਹ ਜਿਹੜੀਆਂ ਵਾ ਐਕਟੀਵਿਟੀਆਂ ਵਾ, ਆਹ ਵਾ ਥੱਲੇ ਆ ਸਪਾਂਸਰ।
ਕੀ?
Battle of brains Ki?
Battle of Brains quiz contest.
ਹਾਂ, ਖੋਲ ਇਹਨੂੰ, ਸਾਰੀ ਦਿਖਾ ਲਈਏ, ਖੋਲ। ਆਹ ਇਹਦਾ, ਹਾਂ, ਆਹ ਤੇਰਾ ਸੀਗਾ ਨੰਬਰ।
ਗਿੱਧੇ ਵਿੱਚ ਲਿਆ ਤੇ ਸਾਨੂੰ ਭੁਲੇਖਾ ਪੈ ਗਿਆ, ਉਹਨਾਂ ਨੇ ਹੋਰ ਡਾਂਸ ਲਿੱਤਾ।
ਓਕੇ।
ਪਰ ਉਹਨਾਂ ਕੋਈ
ਹਾਂ, ਸਹੀ ਆ। ਤੇ ਇਹਦਾ ਸ਼ੌਂਕ ਆ ਥੋੜਾ ਜਿਹਾ ਮਾਡਲਿੰਗ ਵਾਲਾ, ਹਨਾ ਸਮਰੀਤ?
ਨਾ।
ਮਾਡਲਿੰਗ ਵਾਲਾ ਨਹੀਂ, ਐਕਟਿੰਗ ਵਾਲਾ।
ਗਿੱਧਾ।
ਗਿੱਧੇ ਵਾਲਾ। ਚਲੋ, ਉਹੀ ਚੀਜ਼ ਹੋ ਜਾਂਦੀ ਆ। ਤੇ ਆਹ ਵੇਖੋ, ਇਹ ਸਾਰਾ ਇਹਨੇ
ਬੜਾ ਕੁਛ ਆ।
ਸ਼ਾਰਟ ਮੂਵੀਜ਼ ਤੇ ਇਹ ਵੈਸੇ ਕੀਤਾ ਵਾ। ਚਲੋ, ਹਲੇ ਜਿੱਦਾਂ ਕਹਿੰਦੇ ਆ ਨਾ ਵੀ ਬੱਚੇ, ਹਲੇ ਤੇ ਛੋਟੀ ਆ ਬਹੁਤ। ਸਮਰੀਤ, ਕਿੰਨੀ ਉਮਰ ਹੋ ਗਈ?
9 ਸਾਲਾਂ ਦੀ ਆ।
ਹੈਂ?
10ਵਾਂ ਲੱਗਾ ਮੈਨੂੰ।
ਹਲੇ 10ਵਾਂ ਸਾਲ, ਹਲੇ ਤੇ ਬਹੁਤ ਛੋਟੀ ਆ। ਤੇ ਇੰਨੀ ਕੁ ਉਮਰ ਦੇ ਵਿੱਚ ਜਿੱਦਾਂ ਵੇਖੋ ਆ ਵੀ ਬੱਚੇ ਛੋਟੇ ਆ ਨਾ, ਭਾਗ ਲੈਣ ਡਏ ਆ। ਤੇ ਇਹ ਹਾਂ, ਬਿਲਕੁਲ ਛੋਟੀ ਹੈ ਨਾ। ਸੀਜ਼ਨ 2 ਤੇ ਜਿੱਦਾਂ ਹੁਣੇ ਬੱਚਾ ਲੱਗ ਜੇ ਜਿਹੜੇ ਕੰਮ ਨੂੰ, ਵਧੀਆ ਹੋ ਜਾਂਦਾ ਫਿਰ ਗਾਂਹ ਦੀ ਗਾਂਹ ਉਹਨੂੰ।
ਵੀ ਆਂਦੀ।
ਹਾਂ, ਇਹ ਕੀਤਾ ਵਾ ਪੰਜਾਬੀ ਚੈਨਲ ਡੀਡੀ ਪੰਜਾਬੀ ਦੂਰਦਰਸ਼ਨ ਜਲੰਧਰ ਨੇ ਸਪਾਂਸਰ। ਤੇ ਚਲੋ ਫਿਰ ਸਾਰੇ ਉੱਤੇ ਡੀਡੀ ਪੰਜਾਬੀ ਦੂਰਦਰਸ਼ਨ ਜਲੰਧਰ ਹੀ ਆ।
ਪੰਜਾਬੀ ਤੇ ਨਹੀਂ ਲਿਖਿਆ।
ਤੇ ਸਾਰੇ ਕਰਿਓ ਅਰਦਾਸ ਤੇ ਕਿ ਸਾਡੀ ਸਮਰੀਤ ਜਿਹੜੀ ਆ ਉਹ ਸਿਲੈਕਟ ਹੋ ਜੇ ਤੇ ਸਾਨੂੰ ਬੜੀ ਖੁਸ਼ੀ ਹੋਊਗੀ, ਸਾਰਿਆਂ ਨੂੰ ਖੁਸ਼ੀ ਹੋਊਗੀ। ਤੇ ਆਪਾਂ ਫਿਰ ਡੀਡੀ ਪੰਜਾਬੀ ਦੂਰਦਰਸ਼ਨ ਜਲੰਧਰ ਉੱਦਾਂ ਵੇਖਦੇ ਨਹੀਂ, ਪਰ ਸਮਰੀਤ ਕਰਕੇ ਫਿਰ ਵੇਖਿਆ ਕਰਾਂਗੇ। ਆਹ ਵੇਖੋ।
ਭੰਗੜਾ, ਗਿੱਧਾ। ਕੋਈ ਨਹੀਂ ਪਤਾ, ਇੱਕ ਬਣਨਾ ਨਹੀਂ ਆਇਆ। ਯੋਗਾ, ਇਹ ਵੀ ਨਹੀਂ ਬਣਨਾ ਆਇਆ, ਇਹ ਵੀ ਨਹੀਂ ਬਣਨਾ ਆਇਆ। ਮਾਡਲਿੰਗ, ਮੇਰੀ ਕਾਮੇਡੀ। ਅੱਗੇ ਹੋਰ ਕੋਈ ਨਹੀਂ ਆ।
ਚੱਲ ਇੰਨਾ ਹੀ ਆ, ਵਿੱਚੋਂ ਪੰਜ ਪੰਜ ਚੀਜ਼ਾਂ ਆ ਜਾਣ ਬੜੀਆਂ ਵਾ।
ਬਾਅਦ ਚ ਫਿਰ ਹੌਲੀ ਹੌਲੀ ਸਟੈਪ ਬਾਏ ਸਟੈਪ ਕੇ।
ਸਕੇਟਿੰਗ ਹੈ ਨਹੀਂ ਇੱਥੇ।
ਹਾਂ, ਚਲੋ।
ਨਹੀਂ, ਪਰ ਗਿੱਧਾ ਵੀ ਸੀਗਾ, ਜਿਹੜਾ ਆਪਾਂ ਫਾਰਮ ਨਹੀਂ ਭਰਿਆ ਸੀਗਾ, ਉਹ ਤੇ ਸਕੂਲੇ ਸਾਨੂੰ ਭਰਵਾਇਆ ਸੀਗਾ ਆਪਣੇ।
ਪਿੱਛੇ ਉਹਦੇ ਤੁਹਾਡੇ ਉਹ ਜੱਜ ਜਿਹੜੇ ਹੋਸਟ ਨੂੰ ਸ਼ੋਅ ਕਰਦੇ, ਉਹ ਵੀ ਉਹਨਾਂ ਦੀਆਂ ਵੀ ਤਸਵੀਰਾਂ ਹੈਗੀਆਂ। ਕਲੇਰ ਕੰਠ, ਫਿਰੋਜ਼ ਖਾਨ, ਇੰਦਰ ਸ਼ਰਮਾ, ਸ਼ੁਗਲੀ ਜੁਗਲੀ ਤੇ ਹਰਿੰਦਰ ਭੁੱਲਰ, ਡਾਕਟਰ ਚਰਨ ਕਨਵਲ ਸਿੰਘ ਤੇ ਵਾਹਵਾ ਵਧੀਆ ਪਲੇਟਫਾਰਮ ਆ, ਹੈ ਨਾ?
ਪਾਪਾ, ਇਹਨਾਂ ਚੋਂ ਕਿਸੇ ਸਰ ਨੇ ਮੇਰੇ ਉਹ ਡਾਂਸ ਵੇਖਿਆ ਸੀ।
ਅੱਛਾ।
ਚੇਤਾ ਭੁੱਲ ਗਿਆ ਉਹਨੂੰ।
ਹਾਂ।
ਇਹ ਸੀ ਸ਼ਾਇਦ।
ਕਿਹੜਾ? ਇੱਧਰ ਕਰੀਂ।
ਸ਼ਾਇਦ ਇਹ ਸੀ ਸ਼ਾਇਦ, ਪਰ ਉਹਨਾਂ ਦੇ
ਇਹ ਤੇ ਹੈਗਾ ਫਿਰ ਇੰਦਰ ਸ਼ਰਮਾ।
ਪਰ ਇਹਨਾਂ ਦੀ ਦਾੜ੍ਹੀ ਥੋੜ੍ਹੀ ਵੱਡੀ ਸੀ।
ਅੱਛਾ।
ਉਹ ਪੁਰਾਣੀਆਂ ਫੋਟੋਆਂ ਹੋਣੀਆਂ ਨਾ। ਸਰ ਨੇ ਇਹਨੇ ਮੈਂ ਵੀ ਟੁੱਟ ਗਿਆ।
ਆਂਹਦਾ ਵੈਰੀ ਗੁੱਡ।
ਸਰ, ਠੀਕ ਆ। ਹੋਰ ਪ੍ਰੈਕਟਿਸ ਕਰ।
ਤੂੰ ਹੈ ਹੀ ਵੈਰੀ ਗੁੱਡ ਆ। ਉਹਨਾਂ ਨੇ ਜੇ ਤੇਰੀਆਂ ਉੱਦਾਂ ਆਹ ਜਿਹੜੀਆਂ ਯੂਟਿਊਬ ਵਾਲੀਆਂ ਵੀਡੀਓ ਵੇਖ ਲਈਆਂ ਤੇ ਉਹਨਾਂ ਨੇ ਫਿਰ ਕਹਿਣਾ ਤੂੰ ਉੱਦਾਂ ਹੀ ਸਾਈਡ ਤੇ ਬੈਠ, ਤੂੰ ਸਿਲੈਕਟ ਹੀ ਆ।
ਨਹੀਂ।
ਹਾਂ।
ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਤੇ ਉਹਨਾਂ ਨੇ ਪਾਸ ਕਰ ਹੀ ਦੇਣਾ ਮੈਨੂੰ, ਸਿਲੈਕਟ ਕਰ ਹੀ ਲੈਣਾ, ਇਹ ਕੋਈ ਗੱਲ ਨਹੀਂ ਹੈ।
ਹੈ ਨਾ?
ਮੈਂ ਵੀ ਵਧੀਆ ਡਾਂਸ ਕੀਤਾ ਵਾ। ਗਿੱਧਾ, ਸੌਰੀ।
ਅੱਛਾ, ਚੱਲ ਇੱਕ ਵਾਰੀ ਕਰਕੇ ਦੱਸ ਦੇ, ਕਿੱਥੇ, ਕਿਹੜੇ ਤੇ ਕੀਤਾ ਸੀ?
ਮੈਨੂੰ ਚੇਤਾ ਨਹੀਂ ਨਾ।
ਚੇਤਾ ਨਹੀਂ, ਮਤਲਬ ਸੌਂਗ ਕਿਹੜੇ ਤੇ ਕੀਤਾ ਸੀ?
ਉਹ ਕਿਸ ਤੋਂ ਬੋਲਿਆ ਸੀ, ਉਹ ਤੇ ਚੇਤਾ ਨਹੀਂ ਹੁਣ ਮੈਨੂੰ।
ਅੱਛਾ।
ਬੋਲੀ ਤੇ ਕੀਤਾ ਸੀਗਾ। ਆਪਾਂ ਹੋਰ ਕੋਈ ਲੱਭੀਆਂ ਹੀ, ਉਹ ਤੇ ਉਹੀ ਫੋਟੋ ਹੀ ਨਿਕਲ ਕੋਈ ਹੋਰ ਗਈਆਂ। ਬਾਅਦ 'ਚ। ਅੱਛਾ। ਬੜੀ ਮੁਸ਼ਕਿਲ। ਨਹੀਂ, ਮੈਂ ਸੌਖੀਆਂ ਸੀ ਸਾਰੀਆਂ ਵੈਸੇ।
ਅੱਛਾ।
ਸਾਗ ਸਰੋਂ ਦਾ ਸੀਗੀ।
ਕਿੰਨੇ ਜਾਣੇ ਸੀ ਤੁਸੀਂ?
ਮੈਂ ਤੇ ਸੁਪਰੀ, ਆਪਾਂ ਪਹਿਲਾਂ ਗਰੁੱਪ ਕੀਤਾ ਸੀਗਾ, ਤਿੰਨ ਜਾਣੇ। ਜਿਹੜੀ ਅਨਮੋਲ ਸੀ, ਮੇਰੀ ਫਰੈਂਡ ਸੀ ਸੁਪਰੀਤ। ਤੇ ਸੁਪਰੀਤ ਮੈਂ ਤੁਹਾਨੂੰ ਦਿਖਾ ਦਿੰਦੀ ਆ। ਆਪਾਂ ਫੋਟੋ ਖਿਚਾਈਆਂ ਬਾਅਦ ਚੋਂ। ਆਪਾਂ ਉਹ ਮਿਲ ਗਏ ਸੀ ਨਾ, ਤੇ ਫਿਰ ਆਪਾਂ ਜਾਣ ਲੱਗੇ ਤੇ ਫੋਟੋ ਖਿਚਾ ਲਈਆਂ।
ਅੱਛਾ।
ਤੁਹਾਨੂੰ ਦਿਖਾਉਣੀ ਆ। ਨੰਬਰ ਆਪਾਂ ਦੋਵਾਂ ਨੇ ਰੱਖੇ ਆ।
ਕੁੜੀ ਦਾ ਰੋਹਬ ਵੇਖੋ ਅੱਡੀ ਦਾ।
ਵੈਸੇ ਮੈਂ ਫੁਲਕਾਰੀ ਚੁੰਨੀ ਲਈ ਸੀ, ਕਿਉਂਕਿ ਇਹ ਤੇ ਲਿੰਕਦੀ ਬਹੁਤ ਆ। ਇਹ ਮੈਂ ਨੈਕਲੇਸ ਪਾਇਆ ਸੀਗਾ, ਟਿੱਕਾ ਲਾਇਆ ਸੀਗਾ। ਅੱਛਾ। ਆਹ ਵਾ ਮੇਰੀ ਫਰੈਂਡ। ਆਪਾਂ ਦੋਵਾਂ ਨੇ ਕੀਤਾ ਇਕੱਠਿਆਂ ਨੇ।
ਠੀਕ ਆ।
ਖੁਰਕ ਬੜੀ ਹੁੰਦੀ ਮੇਰੇ ਸਿਰ 'ਚ।
ਜੂਆਂ ਪੈ ਗਈਆਂ।
ਨਾ।
ਹੋਰ ਕੀ ਏ? ਜੂਆਂ।
ਸਿਆਲਾਂ ਵਿੱਚ ਮੇਰੇ ਹਰ ਵਾਰ ਏਦਾਂ ਹੁੰਦਾ।
ਹਾਂ, ਚੈੱਕ ਕਰਾਉਣੀਆਂ ਸੀ ਓਦਾਂ, ਜੂਆਂ ਹੋਣਗੀਆਂ ਪੱਕਾ।
ਰਾਤੀ ਸਿਰ ਨਹਾਤਾ ਵਾ।
ਤੇ ਉਹ ਕਿਹੜੀ ਗੱਲ, ਨਹਾਤੇ ਨਿਕਲਦੀਆਂ ਥੋੜ੍ਹੀ ਆ, ਉਹ ਵੀ ਨਹਾ ਲੈਂਦੀਆਂ ਵਾ।
ਨਾ।
ਜਿੰਨਾ ਸਿਰ ਤੋਂ ਨਹਾਊਗੀ ਨਾ, ਓਨੀਆਂ ਮੋਟੀਆਂ ਹੁੰਦੀਆਂ ਈ।
ਹਾਂ।
ਪੱਕੀ ਗੱਲ ਆ।
ਸਹੁੰ ਕਿਉਂ? ਸਹੁੰ ਵੀ ਹੁੰਦੀ ਜੂਆਂ ਕਰਕੇ ਸਹੁੰ ਖਾ ਲੈਣੀ ਦੱਸ। ਹੈਂ? ਜਿੰਨਾ ਜਿੱਦਾਂ ਸਿਰ 'ਚ ਪਾਣੀ ਪਾਈ ਉਹ ਵੇਖਿਆ ਜ਼ਿਆਦੀਆਂ ਖੁਰਕ ਕਰਦੀਆਂ ਹੁੰਦੀਆਂ ਈ।
ਨਹੀਂ, ਨਹੀਂ ਹੁੰਦੀ।
ਹੂੰ, ਹੁੰਦੀ ਕਿਉਂ ਨਹੀਂ?
ਚੱਲ ਛੱਡ ਪਰਾਂ, ਕੋਈ ਗੱਲ ਨਹੀਂ।
ਲੈ, ਫਿਰ ਬਾਅਦ ਚ।
ਹੁਣ ਮੈਂ ਟੀਵੀ 'ਚ ਆਉਣਾ।
ਚਲੋ ਜੀ।
ਸਾਡੇ ਕਾਰਟੂਨ ਨਹੀਂ ਹੈ।
ਨਹੀਂ, ਵਧੀਆ ਵਾ। ਆਹੋ, ਉਹ ਤੇ ਟਾਈਮ ਹੋ ਗਿਆ ਨਾ।
ਉਹ ਪਰ ਕਹਿੰਦੇ ਕਿ ਉਹ ਚੇਤਾ ਭੁੱਲ ਗਈ ਮੈਨੂੰ ਗੱਲ ਕਰਨ ਦੀ।
ਉਹ ਬੜੀਆਂ ਗੱਲਾਂ ਕਰਦੇ, ਹਨਾ?
ਉਹਨਾਂ ਨੂੰ ਬੜੇ ਮੈਂ ਕੁਐਸਚਨ ਪੁੱਛੇ। ਉਹ ਕਿਹੜੀ ਚੀਜ਼ ਆ ਜਿਹੜੀ ਆਪਾਂ ਆਪਣੇ ਆਪ ਨੂੰ ਨਹੀਂ ਬੋਲ ਸਕਦੇ? ਹਾਏ। ਆਪਣੇ ਆਪ ਨੂੰ ਗਾਲਾਂ ਥੋੜਾ ਨਾ ਕੱਢ ਸਕਦੇ ਆਪਾਂ, ਬੁਰਾ ਥੋੜਾ ਨਾ ਕਹਿ ਸਕਦੇ ਆਪਾਂ।
ਲੈ, ਕੋਈ ਵਾਰੀ ਕਹਿ ਦਿੰਦਾ ਮੈਂ ਕੰਜਰ ਆ, ਮੈਂ ਕੁੱਤਾ ਵਾਂ।
ਓਏ।
ਏਦਾਂ ਕਹਿ ਦਈਦਾ ਵਾ।
ਆਪਣੇ ਆਪ ਨੂੰ ਥੋੜਾ ਨਾ ਕਹੀਦਾ।
ਹਾਂ।
ਮੈਂ ਤੇ ਨਹੀਂ ਕਹਿੰਦੀ।
ਨਹੀਂ, ਕੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ। ਕੁੜੀਆਂ ਥੋੜੀ ਕਹਿੰਦੀਆਂ ਏਦਾਂ। ਤੂੰ ਉਦਾਂ ਗੱਲ ਕੀਤੀ ਆ।
ਹਾਂ।
ਮੈਂ ਵੀ ਮਜ਼ਾਕ ਹੀ ਕਰਨ ਡਿਆ, ਆਪਣੇ ਆਪ ਨੂੰ ਕਿਉਂ ਗਾਲਾਂ ਕੱਢਣੀਆਂ?
ਹਾਂ, ਇੱਕ ਚੀਜ਼ ਕਿ ਆਪਾਂ ਨਾਮ ਨਾਲ ਬੁਲਾ ਨਹੀਂ ਸਕਦੇ।
ਤੂੰ ਸਕੂਲ ਕਿਹੜੇ ਪੜ੍ਹਦੀ ਆ, ਪਹਿਲਾਂ ਇਹ ਦੱਸ।
Shri Guru Harkrishan Public Senior Secondary School, Shri Hargobindpur.
ਕਿੰਨਾ ਦਾ ਸਕੂਲ ਆ ਉਹ?
ਹੈਂ?
ਕਿੰਨਾ ਦਾ ਸਕੂਲ ਆ?
ਪੰਜਾਬੀ। ਹੈਂ?
ਪੰਜਾਬੀ ਤੇ ਠੀਕ ਆ, ਕਿੰਨਾ ਦਾ ਸਕੂਲ ਆ ਉਹ? ਉਹ ਕਿੰਨਾ ਦਾ, ਮੈਨੂੰ ਟਰਸਟ ਦਾ ਚੇਤਾ ਭੁੱਲ ਗਿਆ।
ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ।
ਆਹੋ, ਉਹ ਟਰਸਟ ਦਾ ਨਾਮ ਕੀ ਜਿੱਥੇ ਪੜ੍ਹਦੀ ਆ?
ਸਾਡੇ ਸਕੂਲ ਦਾ।
ਚੀਫ ਖਾਲਸਾ ਦੀਵਾਨ।
ਚੀਫ ਖਾਲਸਾ ਦੀਵਾਨ।
ਅਰੇ ਪੁੱਛਦੇ ਹਾਂ, ਮੈਨੂੰ ਇਹ ਵੀ ਪਤਾ ਚੀਫ ਖਾਲਸਾ ਦੀਵਾਨ।
ਉਹ ਜੇ ਕੋਈ ਪੁੱਛੇ ਕਿਹੜੀ ਟਰਸਟ, ਜਿੱਦਾਂ ਅਕਾਲ ਅਕੈਡਮੀ ਤਿੱਬੜ, ਉਹ ਬੜੂ ਸਾਹਿਬ ਵਾਲਿਆਂ ਦੀ।
ਰਘਬੀਰ ਸਿੰਘ ਆ ਗਏ। ਰਘਬੀਰ ਤਾਂ ਬਾਬਾ ਸਿੰਘ। ਇਹਨਾਂ ਨੇ ਕਿਹਾ ਰਘਬੀਰ ਸਿੰਘ।
ਸਰਦਾਰ ਰਘਬੀਰ ਸਿੰਘ ਹੁੰਦਾ, ਜਿਹਨੇ ਦਸਤਾਰ ਬੱਧੀ ਹੋਵੇ ਨਾ, ਪੱਗ, ਉਹਦੇ ਅੱਗੇ ਸਰਦਾਰ ਲੱਗ ਜਾਂਦਾ। ਉਹਦਾ ਮਿਸਟਰ।
Sukhfateh ਵੀ ਆ ਗਿਆ। ਜਿਹੜੇ ਮੋਨੇ ਹੁੰਦੇ ਉਹਨਾਂ ਨੂੰ, ਮੋਨੇ ਕਹਿੰਦੇ ਜਿਹੜੇ ਕਟਿੰਗ ਵਾਲੇ ਹੁੰਦੇ ਆ।
ਉਹਨਾਂ ਅੱਗੇ ਸ਼੍ਰੀ ਲਾ ਜਾਂਦਾ।
ਸ਼੍ਰੀਮਾਨ।
ਨਾ, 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 ਮਿਸਟਰ।
ਉਹ ਸ਼੍ਰੀਮਾਨ ਹੀ ਹੁੰਦਾ ਹਿੰਦੀ ਚ।
ਹਿੰਦੀ ਚ ਤੇ ਪੰਜਾਬੀ ਚ ਤੇ ਇੰਗਲਿਸ਼ ਤੇ ਮਿਸਟਰ ਨਾ।
ਚਲੋ।
ਮਿਸਟਰ ਸੋਨੂ ਭਾ।
ਚਲੋ ਜੀ ਫਿਰ ਓਕੇ। ਹੁਣ ਸਮਰੀਤ ਲਈ ਕਰਿਓ ਅਰਦਾਸ ਵੀ ਇਹ ਸਿਲੈਕਟ ਹੋਵੇ ਤੇ ਫੇਰ ਆਵੇ ਟੀਵੀ ਤੇ। ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਮਰੀਤ ਕਰ ਦੇ ਬਾਏ ਬਾਏ।
ਬਾਏ।
ਚੰਗੀ ਤਰ੍ਹਾਂ ਬਾਏ ਬਾਏ। ਓਕੇ।